ਲੈ ਸੁਖਵਿੰਦਰ ਫੜ, ਉਹ ਸੁਖਵਿੰਦਰ
ਆ ਕਰ ਮੈਨੂੰ ਫੜਾ ਦੇ।
ਨਾ ਨਾ, ਕੀ ਹੈ ਜਮਾ?
ਹਾਂ ਹਾਂ ਵੀ ਆੜੀ ਸੁਖਵਿੰਦਰ।
ਉਹ ਕਾਲੇ ਦਾ ਸਨਮਾਨ ਨਹੀਂ ਕਰਨਾ?
ਅੱਛਾ, ਆ ਪਹਿਲਾਂ ਹਾਂ
ਹਾਂ ਸੁੱਕੇ ਆ
ਉਹ ਖੜ ਜਾ, ਲੱਡੂ ਨਾ ਬਣੀ ਯਾਰ, ਖੜ ਜਾ।
ਉਹ ਮੇਜਰ ਆ ਨਾ, ਕਾਲਾ ਹੈ ਨਾ।
ਉਹ ਕਾਲੇ ਦਾ ਵੀ ਕਰੋ ਯਾਰ ਸਨਮਾਨ।
ਕਾਲਾ ਕਿੱਥੇ ਆ?
ਆਹ ਦੇ ਖੜਾ।
ਆ ਦੇਖ ਲੈ,
ਕਾਲੇ ਆ ਉਧਰ।
ਆਜ ਮਗਰ ਖੜਾ ਤੇ ਖੜਾ ਕਾਲਾ ਬਿਲਕੁਲ।
ਉਹ ਲਿਆਂਦਾ ਸਰੋਪਾ ਕਰਦੇ ਆ।
ਰੋਪਾ ਨਹੀਂ ਲਿਆਂਦਾ ਜੀ, ਫੜ।
ਸਰ ਫੜੋ ਕਰ ਲੈ।
ਹਾਂ ਹਾਂ,
ਉਹਦੇ ਸਾਹਮਣੇ ਮੈਂ
ਆ ਫੋਟੋ ਚੱਕ ਲੈਣ ਵਾਲੇ।
ਫੜ ਤੂੰ ਲੈ ਕੇ ਆਏਂਗਾ।
ਆ ਦੇਖ।
ਚੱਲ ਹੋ ਫਿਰ।
ਕੋਈ ਨਾ।
ਨਹੀਂ ਨਹੀਂ, ਉਹ ਤੂੰ ਪ੍ਰਧਾਨ ਨਾਲ ਹੋਣਗੇ ਤੇਰੇ, ਤਿੰਨੇ ਜਾਣੇ ਤੁਸੀਂ ਬੰਨੋ।
ਹੋਗਾ ਮੇਰਾ। ਉਹ ਕੋਈ ਗੱਲ ਨਹੀਂ, ਕੋਈ ਨਾ, ਆ ਜਾ ਤੂੰ, ਆ ਜਾ ਬਈ ਇਹਨਾਂ
ਉਹ ਨਹੀਂ ਨਹੀਂ, ਹਾਂ ਸੁਖਵਿੰਦਰ, ਤਿੰਨੇ ਜਾਣੇ ਤੁਸੀਂ ਉਹ ਕਰੋ।
ਫਿਰ ਮੈਨੂੰ ਦੱਸਿਆ ਕਾਹਦੇ ਨਹੀਂ ਯਾਰ?
ਨਹੀਂ, ਇੱਕ ਮਿੰਟ
ਕੋਈ ਨਾ।
ਇਹ ਮੇਰੀ ਗੱਲ ਸੁਣ ਲੈ ਵੀਰੇ, ਇਹ ਤਾਂ ਬਹੁਤ ਗਲਤ ਹੋ ਗਿਆ।
ਯਾਰ, ਜਿਹੜਾ
ਕੋਈ ਮੈਂ- ਮੈਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਵੀ ਕੋਈ ਮੈਂ ਆਹ ਕੰਮ ਕਰ ਰਿਹਾ ਤਾਂ ਮੈਨੂੰ ਦੱਸਿਆ।
ਲਵੀ ਕਰ ਲੈ ਕਰ ਲੈ।
ਹੁਣ ਆਪਾਂ ਸੌ ਬੰਦਾ ਖੜਾ ਯਾਰ,
ਕਈ ਦਿਨ ਤਾਂ ਕਹਿੰਦਾ ਮੈਂ ਭੜੀ ਪਾਉਂਗਾ, ਇਹਦਾ ਮਹੀਨਾ।
ਮੈਨੂੰ ਕਿਹਾ ਕਿਸੇ ਨੇ ਗੱਲ ਕਰਦੀ
ਉਹ ਨਹੀਂ, ਇਹਦਾ ਮਹੀਨਾ ਵਾ, ਤੂੰ ਤਾਂ ਯਾਰ ਪਤਾ ਸੀ ਆਪਾਂ
ਉਹ ਠੀਕ ਆ ਬਸ।
ਚੱਲ ਫੇਰ ਕੀ ਹੋ ਗਿਆ?
ਇਕੱਠੇ ਹੀ ਰਹਿੰਦੇ।
ਚਾਹੇ ਇਕੱਠੇ ਆ ਵੀਰੇ, ਚਾਹੇ ਦੋਵਾਂ, ਗੱਲ ਸੁਣ, ਆਪਾਂ ਇਹਦੇ ਵਿੱਚ ਆਪਾਂ ਮੈਂ ਆਪਾਂ ਆਪਾਂ ਨਹੀਂ ਇਹਦੇ ਵਿੱਚ ਆਉਣਾ ਕਿ ਨਾ ਤੂੰ ਹੀ ਕਰ ਲੈਂਦਾ ਇਹ ਕੰਮ ਜਾਂ ਮੇਰੇ ਤੋਂ ਕਾਹਨੂੰ ਕਰਾਇਆ ਤੂੰ ਫਿਰ?
ਉਹ ਤੈਨੂੰ ਕੋਈ ਚੱਕਰ ਨਹੀਂ ਹੈਗਾ, ਤੂੰ ਲੜਨਾ ਇਹ ਗੱਲ ਉਹ ਤੂੰ।